ICS, ਜੋ ਭਾਰਤ ਦੀ ਪਾਰਲੀਮੈਂਟ ਦੇ ਲੰਮਾ ਸਮਾਂ ਮੈਂਬਰ ਰਹੇ, ਉਹਨਾਂ ਦੇ ਭਾਸ਼ਣ ਮੈਂ ਪਾਰਲੀਮੈਂਟ ਵੀ ਪੜ੍ਹੇ, ਸੁਣੇ। ਜੋ ਕੁਝ ਵੀ ਉਹ ਬੋਲਦੇ ਰਹੇ, ਉਹਨਾਂ ਦੇ ਸਾਰੇ ਭਾਸ਼ਣ ਕੌਮ ਦੀ ਆਜ਼ਾਦੀ ਦੇ ਲਈ ਸੀ। ਉਸ ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚੋਂ ਲੋਕ ਚੁਣ ਕੇ ਰਾਜ ਸਭਾ ਵਿੱਚ ਗਏ ਜਾਂ ਪਾਰਲੀਮੈਂਟ ਵਿੱਚ ਗਏ, ਕਿਸੇ ਇੱਕ ਨੇ ਵੀ ਪੰਥ ਤੇ ਪੰਜਾਬ ਦੇ ਦਰਦ ਨੂੰ ਸਮਝਣ ਦਾ ਯਤਨ ਨਹੀਂ ਕੀਤਾ। ਲੇਕਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿੰਨੀ ਕੁ ਵਾਰ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ, ਇਹਨਾਂ ਦੇ ਸਾਰੇ ਭਾਸ਼ਣ ਚਰੀ ਮੱਕੀ ਬਾਜਰੇ ਦੇ ਭਾਅ ਵਾਲੇ ਨਹੀਂ ਸਨ, ਬਲਕਿ ਸਾਰੇ ਦੇ ਸਾਰੇ ਖਾਲਸਾ ਪੰਥ ਦੀ ਆਜ਼ਾਦੀ ਦੇ ਸੰਬੰਧ ਵਿੱਚ ਔਰ ਨਾਲ ਦੀ ਨਾਲ ਜ਼ੁਲਮ ਕਿਤੇ ਵੀ ਸਿੱਖਾਂ ਤੇ ਹੋਇਆ, ਕਿਸੇ ਵੀ ਸਿੱਖ ਤੇ ਹੋਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਹਦੇ ਲਈ ਪਾਰਲੀਮੈਂਟ ਦੇ ਅੰਦਰ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਸਰਦਾਰ ਮਾਨ ਦੀ ਆਵਾਜ਼, ਪੰਥ ਦੀ ਆਵਾਜ਼ ਪਾਰਲੀਮੈਂਟ ਵਿੱਚ ਲਗਾਤਾਰ ਗੂੰਜਦੀ ਹੈ। ਤੇ ਮੇਰੀ ਗੁਜ਼ਾਰਿਸ਼ ਹੈ, ਪਾਰਲੀਮੈਂਟ ਦੀਆਂ ਚੋਣਾਂ ਬਹੁਤ ਛੇਤੀ ਆਉਣ ਵਾਲੀਆਂ ਨੇ। ਮਾਨ ਸਾਹਿਬ ਕਿਤੋਂ ਵੀ ਖੜਨ, ਜਿੱਥੋਂ ਉਹਨਾਂ ਦੀ ਇੱਛਾ ਹੋਵੇ, ਆਪਾਂ ਸਾਰਿਆਂ ਨੇ ਆਪਣਾ ਫਰਜ਼ ਸਮਝ ਕੇ ਘੱਟੋ ਘੱਟ ਪੰਥ ਦਾ ਇੱਕ ਨੁਮਾਇੰਦਾ, ਪੰਜਾਬ ਦਾ ਇੱਕ ਨੁਮਾਇੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਰੂਪ ਵਿੱਚ ਉੱਥੇ ਜ਼ਰੂਰ ਭੇਜਣਾ, ਇਹ ਤਹੱਈਆ ਕਰਕੇ ਰੱਖਣਾ ਆਪਣੇ ਮਨ ਵਿੱਚ। ਇਹਦੇ ਨਾਲ ਹੀ ਮੈਂ ਇੱਕ ਜੈਕਾਰਾ ਬੁਲਾ ਕੇ, ਫਤਿਹ ਬੁਲਾ ਕੇ ਆਪਣੀ ਬੇਨਤੀ ਸਮਾਪਤ ਕਰਨੀ ਚਾਹੁੰਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।